ਮਾਨਯੋਗ ਡਾਕਟਰ ਜੋਤੀ ਯਾਦਵ IPS SSP Khanna ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ DSP Sardar Tarlochan Singh sub division Samrala ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਪੁਲਿਸ ਵੱਲੋਂ ਮੋਟਰਸਾਈਕਲ ਗਰੋਹ ਫੜਿਆ ਗਿਆ।
ਕਿੱਥੋਂ ਕਿੱਥੋਂ ਫੜੇ ਗਏ ਜੀ ਪੁਲਿਸ ਨੇ? ਕਿੰਨੇ ਮੋਟਰਸਾਈਕਲ ਬਰਾਮਦ ਹੋਏ?
ਮੋਟਰਸਾਈਕਲ ਅਸੀਂ 8 ਰਿਕਵਰ ਕੀਤੇ ਨੇ ਜੀ। ਇੱਕ ਦੋਸ਼ੀ ਪਹਿਲਾਂ ਅਸੀਂ ਜਮਨਾਇਲ ਸੀ, ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ। ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ। ਉਹ ਤੋਂ ਬਾਅਦ ਸੱਤ ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਬਰਾਮਦ ਹੋਈ ਜੀ। ਟੋਟਲ 8 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ ਇਹਨਾਂ ਕੋਲੋਂ।
ਕਿੱਥੇ ਕਿੱਥੇ ਚੋਰੀਆਂ ਕਰਦੇ ਸੀਗੇ ਸਰ?
ਇਹ ਲੋਕਲ ਸੀਗੇ ਜੀ। ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਝ ਚੋਰੀਆਂ ਕੀਤੀਆਂ ਜੀ ਉਹਨਾਂ ਨੇ ਤੇ ਉਹ ਤਫਤੀਸ਼ ਚੱਲਦੀ ਪਈ ਆ।
ਇਹਨਾਂ ਦੇ ਜਿਹੜੇ ਦੋਸ਼ੀ ਆ, ਦੋ ਜਿਹੜੇ ਫੜੇ ਗਏ, ਬਾਕੀ ਉਹਨਾਂ ਦੇ ਨਾਂ ਕੀ, ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਜਿਵੇਂ ਜੀ ਇੱਕ ਹੈਗਾ ਪ੍ਰਗਟ ਸਿੰਘ ਕਾਲਾ, ਭੱਟੀਆਂ ਤੋਂ ਰਹਿਣੇ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ, ਇਹ ਟਾਂਡਾ ਕੁਸ਼ਲ ਦਾ ਰਹਿਣੇ ਵਾਲਾ ਸੀ।
ਇਹਨਾਂ ਤੋਂ ਕੋਈ ਪਹਿਲੇ ਪਰਚੇ ਵੀ ਦਰਜ ਨੇ ਜੀ?
ਜੀ, ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ, ਪਹਿਲਾਂ ਚੋਰੀ ਦੇ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈਗੇ ਆ ਜੀ। ਜੀ।
ਹੁਣ ਹੋਰ ਕਿੰਨੇ ਕੁ ਸੌ ਪੁੱਛ ਕੇ ਚੱਲ ਰਹੀ ਹੈ, ਕੋਈ ਹੋਰ ਸੰਭਾਵਨਾ ਵੀ ਹੈ ਜੀ ਪਰਚੇ?
ਜੀ, ਅਸੀਂ ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ। ਇਹ ਹੈਗਾ ਲੜਕਾ, ਉਹ ਤੋਂ ਸਾਨੂੰ ਸੰਭਾਵਨਾ ਹੈਗੀ ਹੈ ਵੀ ਹੋਰ ਵੀ ਬਰਾਮਦਗੀ ਹੋ ਸਕਦੀ ਆ।
ਕੋਈ ਇਹ ਸਰ ਵੇਚਦੇ ਕਿੱਥੇ, ਅੱਗੇ ਕਿਸੇ ਨੂੰ ਵੇਚਦੇ ਸੀ ਜਾਂ ਕਿੱਦਾਂ?
ਇਹ ਜਿਵੇਂ ਜੀ ਆਪਣਾ ਕੋਈ ਯਾਰ ਦੋਸਤ ਹੋ ਜਾਂ ਪ੍ਰਵਾਸੀ, ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ, ਜਿਵੇਂ 10,000 ਦਾ, 5000 ਦਾ, ਉਵੇਂ ਘੱਟ ਰੁਪਈਆਂ ਦੇ ਵਿੱਚ ਇਹ ਵੇਚ ਦਿੰਦੇ ਸੀ ਮੋਟਰਸਾਈਕਲ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।